好点了，点了。 ਬਾਕੀ ਸਾਰੇ ਮੈਂ ਭਾਈ ਸਾਹਿਬ ਦੀ ਜਿਹੜੀ ਸਾਧ ਸੰਗਤ ਸੀ ਸਪੋਰਟਰ ਸੀ ਜਿੰਨੇ ਵੀ ਨੌਜਵਾਨ ਸੀ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਆ ਕਿ ਬਹੁਤ ਹੀ ਸੰਗਤ ਨੇ ਆਪ ਮਹਾਰੀ ਮਦਦ ਕੀਤੀ ਤੇ ਬਹੁਤ ਹੀ ਸਹਿਯੋਗ ਦਿੱਤਾ ਸੀ ਤੇ ਮੈਂ ਸਾਰੀ ਸੰਗਤ ਦਾ ਮੈਂ तहे ਦਿਲੋਂ ਧੰਨਵਾਦ ਕਰਦੀ ਆ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ ਕਿਉਂਕਿ ਇਹ ਸਾਡੇ ਸ਼ਹੀਦੀ ਦਿਹਾੜੇ ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਆ ਤੇ 6 ਤਰੀਕ ਤੱਕ ਆਪਾਂ ਤੱਕ ਆਪਾਂ ਕੁਝ ਵੀ ਇਹੋ ਜਿਹਾ ਨਹੀਂ ਕਰਨਾ ਤੇ ਅੱਜ ਅਸੀਂ ਖੰਡਪਾਟ ਆਪਾਂ ਕੱਲੇ ਮੈਂ ਅਰੰਭ ਕਰਾ ਰਹੇ ਹਾਂ ਤੇ 6 ਤਰੀਕ ਨੂੰ ਆਪਾਂ ਪਹੁੰਚਾਰੇ ਆ ਤੇ ਬਾਅਦ ਚ ਆਪਾਂ ਜਿਹੜਾ ਵੀ ਪ੍ਰੋਗਰਾਮ ਅੱਗਲਾ ਹੋਊਗਾ ਬਾਅਦ ਚ ਲਿਖਾਂਗੇ ਪਤਾ ਨਹੀਂ 53000 ਤੱਕ ਹੁਣ ਤੱਕ ਕਲੀਅਰ ਚੱਲ ਰਹੀ ਹੈ ਸੀ ਕੀ ਤੁਹਾਡਾ ਕੀ ਅੰਦਾਜ਼ਾ ਹੈਗਾ ਜਾਂ ਕਿਵੇਂ ਦੇਖਦੇ ਹੋ ਕਿ ਸ਼ਾਮ ਤੱਕ ਜੋ ਤੱਕ ਨਤੀਜੇ ਆਉਂਦੇ ਹੈਗੇ ਆ ਉਦੋਂ ਤੱਕ ਜਿਹੜੇ ਰੁਝਾਨ ਹੋਣਗੇ ਉਹ ਕਿਸ ਤਰ੍ਹਾਂ ਦੇ ਹੋ ਸਕਦੇ ਲੀਡ ਕਿਸ ਤਰ੍ਹਾਂ ਦੇ ਬਹੁਤ ਵਾਹਿਗੁਰੂ ਦੀ ਕਿਰਪਾ ਬਹੁਤ ਵੱਡੀ ਚੀਜ਼ ਨਾ ਜਿਹੜੀ ਜਿੱਤ ਪ੍ਰਾਪਤ ਕਰ ਦਿੰਦੀ ਹੈ ਅਗਰ ਜਿੰਨਾ ਦੇਖਦੇ ਰਹੇ ਆਪਾਂ ਚੋਣ ਪ੍ਰਚਾਰ ਵੀ ਮਿਲਦੇ ਨੇ ਲਗਾਤਾਰ ਜਿੰਨਾ ਸੰਗਤ ਦਾ ਪਿਆਰ ਉਹ ਤੁਹਾਨੂੰ ਦੇਖ ਰਿਹਾ ਸੀਗਾ ਬਿਲਕੁਲ ਇਹਨਾਂ ਵਿੱਚ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਹੋ ਪਰ ਲੋਕਾਂ ਵੱਲੋਂ ਬੜਾ ਖੁੱਲ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ ਹਰ ਵਰਗ ਵੱਲੋਂ ਦਿੱਤਾ ਗਿਆ ਉਸ ਵਾਸਤੇ ਸੰਗਤ ਨੂੰ ਕੁਝ ਕਹਿਣਾ ਚਾਹੁੰਦਾ ਦੱਸੋ ਦੇਖੋ ਅਈ ਸਾਰੀ ਸੰਗਤ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਹਰ ਧਰਮ ਨੇ ਹੱਡਾ ਸਹਿਯੋਗ ਦਿੱਤਾ ਹਿੰਦੂ ਵੀ ਆਏ ਮੁਸਲਮਾਨ ਵੀ ਆਏ ਅਸੀਂ ਭਾਈਚਾਰ ਸਾਰੇ ਧਰਮਾਂ ਨੇ ਹੱਡਾ ਵੱਟ ਚਰਕੇ ਸਹਿਯੋਗ ਦਿੱਤਾ ਸਾਰੇ ਧਰਮਾਂ ਦੇ ਜਿਹੜਾ ਧੰਨਵਾਦ ਕਰਦੇ ਕਿ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਹੱਡਾ ਸਪੋਰਟ ਦਿੱਤਾ ਮਾਦਾ ਜੀ ਹੁਣ ਜਿਵੇਂ ਦੇ ਰੋਜ਼ਾਨੇ ਸ਼ਾਮ ਤੱਕ ਨਤੀਜੇ ਜਿਹੜੇ ਨੇ ਉਹ ਸਾਫ਼ ਹੋ ਜਾਣਗੇ ਸੰਗਤ ਨੂੰ ਤੁਸੀਂ ਕੀ ਜੜੀ ਹੈਗੀ ਉਹ ਵੀ ਬਕਾਇਦਾ ਕਰ ਦਿੱਤੀ ਕਿਉਂਕਿ ਪਿਤੇ ਦਿਨ ਜੱਫਦਰ ਸਾਹਿਬ ਦਾ ਵੀ ਇਹੋ ਜੀ ਪੀਐਮਸੀ ਦੀ ਸੰਗਤ ਨੂੰ ਕਿ ਦਿਨਾਂ ਨੂੰ ਧਿਆਨ ਚ ਰੱਖਿਆ ਜਾਵੇ ਕੋਈ ਵੀ ਉਮੀਦਵਾਰ ਹੋਵੇ ਚਾਹੀਏ ਕਿਸੇ ਵੀ ਪਾਰਟੀ ਦਾ ਹੋਵੇ ਤੇ ਹੁਣ ਅੱਗੇ ਸ਼ੁਰੂਆਤੀ ਵਿਧਾਨਾਂ ਦੇ ਨਾਲ ਪਹਿਲੇ ਕੰਮਾਂ ਦੀ ਜ਼ਿਕਰ ਗੱਲ ਕੀਤੀ ਜਾਵੇ ਤਾਂ ਕਿਸ ਤਰਫ ਧਿਆਨ ਲੱਗਦਾ ਹੈਗਾ ਜਾਂ ਫਿਰ ਜਿਹੜਾ ਉਹਨਾਂ ਦੇ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸ ਦੇ ਵਾਸਤੇ ਕੀ ਕੀ ਕਹਿ ਸਕਦੇ ਕਿ ਕੋਈ ਗਲਤ ਬਾਤ ਜਿਹੜੀ ਹੈਗੀ ਆ ਹੋਈ ਆ ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ ਹੁਣ ਤੱਕ ਦੇਖੋ ਅੱਜ ਤੋਂ ਬਾਅਦ ਪਤਾ ਚੱਲੂਗਾ ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ ਸੀ ਆਪਣੇ ਤੌਰ ਤੇ ਪ੍ਰਚਾਰ ਕੀਤਾ ਆਪਣੇ ਤੌਰ ਤੇ ਇਹ ਮਤਲਬ ਜਿਹਨੇ ਬਰਾਬਰ ਕੀਤੀ ਭਾਈ ਸਾਹਿਬ ਦੇ ਅੰਦਰ ਸੀ ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਆ ਕਿ ਛੇ ਤੱਕ ਦੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਹੀ ਕਰਨਾ ਸੱਤ ਤੋਂ ਅਸੀਂ ਵੇਖਦੇ ਆ ਕਿ ਸਾਡਾ ਕੀ ਪ੍ਰੋਗਰਾਮ ਬੰਦਾ ਕੀ ਹੈ ਲੇਕਿਨ ਸੱਤ ਤੋਂ ਬਾਅਦ ਹੀ ਅਸੀਂ ਦੱਸਾਂਗੇ ਜੋ ਵੀ ਹੋਊ ਭਾਈ ਸਾਹਿਬ ਦੇ ਕਦੋਂ ਬਾਹਰ ਆਉਂਦਾ ਵਾ ਕਦੋਂ ਕੀ ਕਰਦੀ ਹੈ ਸਰਕਾਰਾਂ ਕਿੰਨਾ ਟਾਈਮ ਲੱਗਦਾ ਮਤਲਬ ਇੱਕ طرف ਐਡੀਆਂ ਡਿੱਗਸ ਪਾਰਟੀਆਂ ਹੋਣ ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਆ ਸੰਗਤ ਵੱਲੋਂ ਇਹਨਾਂ ਖੁੱਲ ਕੇ ਸਾਥ ਦੇਣਾ ਡਿੱਗਸ ਪਾਰਟੀਆਂ ਨੂੰ ਨਕਾਰ ਦੇਣਾ ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਲੋਕ ਵਰਤਨ ਤੇ ਆਉਂਦੇ ਆ ਔਰ ਚੰਗੇ ਚੰਗੇ ਥਾਂ ਜਿਹੜੇ ਹੈਗੇ ਆ ਫੇ ਹਿਲਣੇ ਸ਼ੁਰੂ ਹੋਏ ਕੀ ਇਹਦੇ ਪਿੱਛੇ ਕਾਰਨ ਮੰਗਦਾ ਕਾਰਨ ਇਹ ਹੈ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਤੱਕਾ ਕੀਤਾ ਬਹੁਤ ਅਨਿਆਇ ਕੀਤਾ ਐਨਐਸਏ ਦਾ ਕੋਈ ਬੇਸ ਨਹੀਂ ਸੀ ਐਨਐਸਏ ਲਈ ਕਿਦਾਂ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸਕੇਆ ਉਹਦਾ ਜਵਾਬ ਸੰਗਤ ਨੇ ਹੁਣ ਮੋਟਾਂ ਬਾਕੇ ਬੁੱਤਰ ਸਰਕਾਰ ਨੂੰ ਕਿ ਜਿਹਦੇ ਬੰਦੇ ਨੇ ਤੁਸੀਂ ਇਨਾ ਕਰਦੇ ਐਨੇ ਲੋਕ ਉਹਨੂੰ ਪਿਆਰ ਕਰਦੇ ਐਨੇ ਲੋਕਾਂ ਦੇ ਮਗਰ ਖੜੀ ਐ ਸੰਗਤ ਨੇ ਮੋਟਾਂ ਬਾਕੇ ਨੂੰ ਸਰਕਾਰ ਨੂੰ ਜਵਾਬ ਦਿੱਤਾ ਇੱਕਾਸਟ ਸਵਾਲ ਹੈਗਾ ਜਸ਼ਨ ਤੇ ਨਹੀਂ ਹੋਏਗਾ ਕੋਈ ਵੀ